ਅਸੀਂ ਲੋਕ ਹਮੇਸ਼ਾ ਗਿਣਤੀ ਦਾ ਤੇ ਅਹੁਦੇ ਦਾ ਪ੍ਰਭਾਵ ਕਬੂਲ ਕਰਦੇ ਹਾਂ। ਤਕਰੀਬਨ ਦੁਨੀਆ ਦਾ ਹਰ ਇਨਸਾਨ, ਸੱਚਾ ਗੁਰੂ ਕਦੇ ਅਹੁਦੇ ਦਾ ਤੇ ਗਿਣਤੀ ਦਾ ਪ੍ਰਭਾਵ ਕਬੂਲ ਨਹੀਂ ਕਰਦਾ, ਤੇ ਜਿਨ੍ਹਾਂ ਦੇ ਅੰਦਰ ਸੱਚਾ ਗੁਰੂ ਟਿਕ ਜਾਏ ਉਹ ਵੀ ਇਹਦਾ ਪ੍ਰਭਾਵ ਕਬੂਲ ਨਹੀਂ ਕਰਦਾ, ਪਰ ਆਮ ਬੰਦਾ ਕਰ ਜਾਂਦਾ। ਕਿਵੇਂ? ਕੋਈ ਆਮ ਬੰਦਾ ਸਾਡੇ ਨਾਲ ਗੱਲਬਾਤ ਕਰ ਰਿਹਾ ਹੋਵੇ, ਅਸੀਂ ਤਗੜੇ ਹੋ ਕੇ ਇਹਦੇ ਨਾਲ ਗੱਲਬਾਤ ਕਰਾਂਗੇ, ਪਰ ਜੇ ਕੋਈ ਵੱਡਾ ਅਹੁਦੇਦਾਰ, ਕੋਈ ਆਫੀਸਰ ਸਾਡੇ ਸਾਹਮਣੇ ਆ ਕੇ ਗੱਲ ਕਰੇ ਤੇ ਫੇਰ ਸਾਡਾ ਲਹਿਜ਼ਾ ਉਹ ਨਹੀਂ ਨਾ ਰਹੇਗਾ ਜਿਵੇਂ ਆਮ ਬੰਦੇ ਨਾਲ ਗੱਲਬਾਤ ਕਰਨ ਵਾਲਾ ਸਾਡਾ ਲਹਿਜ਼ਾ ਹੁੰਦਾ। ਆਮ ਬੰਦੇ ਨਾਲ ਹੋਰ ਢੰਗ ਨਾਲ ਗੱਲ ਕਰਾਂਗੇ। ਕੋਈ ਵੱਡਾ ਅਹੁਦੇਦਾਰ, ਕੋਈ ਵੱਡਾ, ਕੋਈ ਵੱਡੇ ਰੈਂਕ ਦਾ ਆਫੀਸਰ ਸਾਡੇ ਸਾਹਮਣੇ ਗੱਲ ਕਰ ਰਿਹਾ ਹੋਵੇ, ਕਈ ਲੋਕਾਂ ਦੀਆਂ ਲੱਤਾਂ ਕੰਬਣ ਲੱਗ ਪੈਂਦੀਆਂ ਨੇ ਉਹਦੇ ਨਾਲ ਗੱਲ ਕਰਦੇ, ਕੁਦਰਤੀ। ਦੂਸਰੀ ਗੱਲ, ਇੱਕ ਦੋ ਬੰਦੇ ਗੱਲ ਕਰ ਰਹੇ ਹੋਣ ਤੇ ਗੱਲ ਹੋਰ ਹੁੰਦੀ ਹੈ, ਪਰ ਸਾਹਮਣੇ ਹਜੂਮ ਵਿਰੋਧੀਆਂ ਦਾ ਹੋਵੇ, ਦਸ ਹੋਣ, ਪੰਦਰਾਂ ਹੋਣ, ਪੰਜਾਹ ਹੋਣ, ਸੌ ਹੋਣ, ਵਿਰੋਧੀ ਸਾਹਮਣੇ ਦੂਜੀ ਵਿਚਾਰਧਾਰਾ ਵਾਲੇ ਜ਼ਿਆਦੇ ਹੋਣ, ਅਸੀਂ ਉਹਦਾ ਪ੍ਰਭਾਵ ਕਬੂਲ ਕਰ ਜਾਵਾਂਗੇ। ਬੜੇ ਲੋਕ ਬਹੁ ਗਿਣਤੀ ਦਾ ਪ੍ਰਭਾਵ ਕਬੂਲ ਕਰਕੇ ਆਪਣਾ ਸਿਧਾਂਤ ਤੱਕ ਬਦਲ ਜਾਂਦੇ ਨੇ। ਕਹਿੰਦਾ ਕਮਾਲ ਹੈ ਸਾਹਿਬਜ਼ਾਦਿਆਂ ਨੂੰ ਮਿਲੀ ਹੋਈ ਸਿੱਖਿਆ, ਜੋ ਉਹਨਾਂ ਦੀਆਂ ਜੜ੍ਹਾਂ ਇੰਨੀਆਂ ਮਜ਼ਬੂਤ, ਗੁਰਮਤਿ ਦਾ ਕੰਸੈਪਟ ਇੰਨਾ ਉਹਨਾਂ ਦੀ ਸੁਰਤ ਵਿੱਚ ਵਸਿਆ ਹੋਇਆ ਕਿ ਜਦੋਂ ਉਹ ਕਚਹਿਰੀ ਦੇ ਵਿੱਚ ਪਹੁੰਚਦੇ ਨੇ, ਉੱਥੇ ਆਪਣਾ ਬੰਦਾ ਇੱਕ ਵੀ ਨਹੀਂ, ਇੱਕ ਵੀ ਨਹੀਂ। ਵਜ਼ੀਰ ਖਾਨ ਹੈ, ਸੁੱਚਾ ਨੰਦ ਵਰਗੇ ਨੇ, ਹੋਰ ਬਥੇਰੇ ਨੇ, ਸ਼ੇਰ ਮੁਹੰਮਦ ਖਾਨ ਵਰਗੇ ਨੇ, ਪਰ ਆਪਣਾ ਤੇ ਕੋਈ ਨਹੀਂ ਹੈ ਨਾ। ਕੋਈ ਗੁਰੂ ਕਾ ਸਿੱਖ ਉੱਥੇ ਨਹੀਂ ਹੈ, ਕੋਈ ਹੋਰ ਸੇਵਾਦਾਰ ਉੱਥੇ ਨਹੀਂ, ਸਿਰਫ ਸਾਹਿਬਜ਼ਾਦੇ ਨੇ ਦੋਵੇਂ। ਇੱਕ ਉਹਨਾਂ ਨੇ ਬਹੁ ਗਿਣਤੀ ਦਾ ਪ੍ਰਭਾਵ ਨਹੀਂ ਕਬੂਲਿਆ, ਬਹੁ ਗਿਣਤੀ ਦਾ ਪ੍ਰਭਾਵ ਕਬੂਲ ਕਰਕੇ ਤੇ ਉਹਨਾਂ ਨੇ ਆਪਣਾ ਸਿਧਾਂਤ ਨਹੀਂ ਛੱਡਿਆ। ਦੂਸਰਾ, ਅਹੁਦੇ ਦਾ ਪ੍ਰਭਾਵ ਕਬੂਲ ਨਹੀਂ ਕੀਤਾ। ਅਹੁਦੇਦਾਰ ਵੱਡਾ ਕੌਣ ਹੈ? ਵਜ਼ੀਰ ਖਾਨ ਸਭ ਤੋਂ ਵੱਡਾ ਹੈ ਨਾ। ਵਿਦਵਾਨਾਂ ਦਾ ਮੰਨਣਾ ਹੈ, ਇਤਿਹਾਸਕਾਰਾਂ ਦਾ, ਕਿ ਮੁਗਲ ਸਲਤਨਤ ਦੇ ਵੇਲੇ ਸਭ ਤੋਂ ਵੱਡਾ ਸੂਬਾ ਇਹ ਸੀ ਸਰਹੰਦ। ਕਹਿੰਦੇ ਸਨ ਜੇ ਸਰਹੰਦ ਨੂੰ ਜ਼ੁਕਾਮ ਲੱਗਦਾ ਸੀ ਤੇ ਦਿੱਲੀ ਨੂੰ ਬੁਖਾਰ ਚੜ੍ਹ ਜਾਂਦਾ ਸੀ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇੱਥੋਂ ਦਾ ਸੂਬੇਦਾਰ ਕਿੰਨਾ ਪਾਵਰਫੁਲ, ਕਿੰਨਾ ਤਾਕਤਵਰ ਹੋਏਗਾ। ਪਰ ਉਸ ਵਜ਼ੀਰ ਖਾਨ ਦੀ ਈਣ ਨਹੀਂ ਮੰਨਦੇ। ਇੱਕ ਹੋਰ ਨਾਲ ਬੇਨਤੀ ਕਰਦੇ, ਜਦੋਂ ਸੁਰਤ ਵਿੱਚ ਗੁਰੂ ਦਾ ਸ਼ਬਦ ਹੋਵੇ ਉਦੋਂ ਵਿਰੋਧੀ ਦੀ ਚਾਲ ਵੀ ਬੜੀ ਛੇਤੀ ਸਮਝ ਵਿੱਚ ਆ ਜਾਂਦੀ ਹੈ। ਅੱਜ ਸਾਨੂੰ ਛੇਤੀ ਕੀਤਿਆਂ ਚਾਲ ਸਮਝ ਵਿੱਚ ਨਹੀਂ ਆਉਂਦੀ। ਸਾਨੂੰ ਕਿਵੇਂ ਤੋੜਿਆ ਜਾਂਦਾ ਹੈ, ਕਿਵੇਂ ਗੁਰੂ ਤੋਂ ਪਰੇ ਕਰਨ ਦਾ ਯਤਨ ਕੀਤਾ ਜਾਂਦਾ ਹੈ, ਭੁੱਲ ਜਾਂਦੇ ਹਾਂ ਅਸੀਂ ਛੇਤੀ।
ਸਾਹਿਬਜ਼ਾਦੇ ਨਹੀਂ ਭੁੱਲੇ। ਉਹਨਾਂ ਜਦੋਂ ਪਹਿਲੇ ਦਿਨ ਸਲਾਮ ਨਹੀਂ ਕੀਤੀ, ਉਹ ਕਹਿੰਦੇ ਸਾਨੂੰ ਸਲਾਮ ਕਰੋ। ਉਹ ਕਹਿੰਦੇ ਅਸੀਂ ਸੱਚੇ ਵਾਹਿਗੁਰੂ ਨੂੰ ਸਲਾਮ ਕੀਤਾ, ਸੱਚੇ ਗੁਰੂ ਨੂੰ ਸਲਾਮ ਕੀਤਾ, ਝੂਠਿਆਂ ਦੇ ਸਾਹਮਣੇ ਕਾਹਦੀ ਕਰਨੀ ਹੋਈ? ਇਹ ਤੁਹਾਡੇ ਗੁਰੂ ਦਾ ਦਰਬਾਰ ਨਹੀਂ ਹੈ ਜਿੱਥੇ ਫਤਿਹ ਬੁਲਾ ਰਹੇ ਹੋ, ਵਜ਼ੀਰ ਖਾਨ ਦਾ ਦਰਬਾਰ ਹੈ, ਸਲਾਮ ਕਰਨੀ ਪਈ। ਕਹਿੰਦੇ ਨਹੀਂ ਕਰਾਂਗੇ। ਕਿਆ ਕਮਾਲ ਦਾ ਜਜ਼ਬਾ ਹੈ, ਜ਼ਰੂਰਤ ਹੈ। ਦੂਸਰੇ ਦਿਹਾੜੇ ਉਹ ਤਰੀਕਾ ਵਰਤਦੇ ਨੇ ਕਿ ਸਾਹਿਬਜ਼ਾਦਿਆਂ ਨੂੰ ਜਦੋਂ ਲਿਆਂਦਾ ਜਾਏ ਕਚਹਿਰੀ ਦੇ ਵਿੱਚ ਤੇ ਛੋਟੀ ਖਿੜਕੀ ਖੋਲੀ ਜਾਏ, ਅੱਗੇ ਅੱਗੇ ਸਿਪਾਹੀ ਆਉਣਗੇ, ਤੋਂ ਪਿੱਛੇ ਹੋਣਗੇ, ਤੋਂ ਅੱਗੇ ਵੀ ਹੋਣਗੇ, ਸਿਖਾ ਕੇ ਲੈ ਕੇ ਆਵਾਂਗੇ। ਬੱਚੇ ਅਕਸਰ ਵੱਡਿਆਂ ਦੀ ਨਕਲ ਕਰਦੇ ਨੇ, ਆਪਾਂ ਸਾਰੇ ਵੇਖਦੇ ਹਾਂ ਘਰਾਂ ਪਰਿਵਾਰਾਂ ਵਾਲੇ ਛੋਟੇ ਛੋਟੇ ਬੱਚੇ ਨਕਲ ਬੜੀ ਛੇਤੀ ਕਰਦੇ। ਅਸੀਂ ਜੋ ਵੱਡੇ ਕਰਾਂਗੇ ਨਾ, ਮੈਂ ਅਕਸਰ ਬੇਨਤੀ ਕਰਦਾ ਹੁੰਦਾ, ਕਹਿਣ ਦੇ ਨਾਲੋਂ ਕਰਕੇ ਵਿਖਾਇਆ ਜ਼ਿਆਦਾ ਪ੍ਰਭਾਵ ਪੈਂਦਾ। ਸ਼ਬਦਾਂ ਨੂੰ ਦੁਹਰਾ ਦੇਣਾ, ਕਹਿਣ ਨਾਲੋਂ ਕਰਕੇ ਵਿਖਾਇਆ ਜ਼ਿਆਦਾ ਪ੍ਰਭਾਵ ਪੈਂਦਾ। ਮੰਨ ਲਓ ਇੱਕ ਮਾਂ ਇੱਕ ਪਿਤਾ ਆਪ gurbani ਦਾ ਪਾਠ ਉਹਨਾਂ ਕਦੇ ਨਹੀਂ ਕੀਤਾ, ਨਾ ਕਰਦੇ ਨੇ, ਨਾ ਕਦੇ ਯਤਨ ਕੀਤਾ। ਉਹ ਰੋਜ਼ ਆਪਣੇ ਬੱਚੇ ਨੂੰ ਕਹਿਣ, ਪੁੱਤ ਸਵੇਰੇ ਉੱਠ ਕੇ ਬਾਣੀ ਪੜ੍ਹਿਆ ਕਰ। ਇਕੱਲੇ ਕਹਿ ਰਹੇ ਨੇ ਨਾ, ਆਪ ਨਹੀਂ ਨਾ ਕੀਤਾ ਅਜੇ ਤੱਕ। ਬੱਚੇ ਤੇ ਛੇਤੀ ਅਸਰ ਨਹੀਂ ਪਏਗਾ। ਕਿਉਂ? ਉਹਨੂੰ ਪਤਾ ਨਾ ਮਾਂ ਨੇ ਕਦੇ ਬਾਣੀ ਪੜ੍ਹੀ ਹੈ, ਨਾ ਪਿਤਾ ਨੇ ਕਦੇ ਪੜ੍ਹੀ ਹੈ, ਨਾ ਦਾਦੇ ਨੇ ਪਾਠ ਕੀਤਾ, ਨਾ ਦਾਦੀ ਨੇ ਪਾਠ ਕੀਤਾ। ਪਰ ਜਦੋਂ ਰੋਜ਼ ਸਵੇਰੇ ਉੱਠ ਕੇ ਸਾਝਰੇ ਇਸ਼ਨਾਨ ਪਾਣੀ ਕੀਤਾ, ਮਾਂ ਨੇ ਪਾਠ ਕੀਤਾ, ਪਿਤਾ ਨੇ ਹੱਥ ਵਿੱਚ ਪੋਥੀ ਜਾਂ ਗੁਟਕਾ ਸਾਹਿਬ ਲਿਆ, ਦਾਦਾ ਪਾਠ ਕਰ ਰਿਹਾ, ਦਾਦੀ ਜੀ ਪਾਠ ਕਰ ਰਹੇ ਨੇ, ਕਿੰਨਾ ਵੱਡਾ ਪ੍ਰਭਾਵ ਪਏਗਾ। ਬੱਚਾ ਉਹਦਾ ਅਸਰ ਕਬੂਲੇਗਾ ਤੇ ਉਹ ਵੀ ਸਾਡੇ ਹੱਥੋਂ gurbani ਦੀ ਪੋਥੀ ਲੈਣ ਦਾ ਯਤਨ ਕਰੇਗਾ, ਮੈਂ ਵੀ ਬਾਣੀ ਦਾ ਪਾਠ ਕਰਨਾ। ਬੱਚੇ ਬੜੀ ਛੇਤੀ ਅਸਰ ਕਬੂਲ ਕਰਦੇ ਨੇ ਵੇਖ ਕੇ। ਬੱਚੇ ਨੂੰ ਅਸੀਂ ਕਹੀ ਜਾਈਏ ਪੁੱਤ ਚੰਗੀ ਤਰ੍ਹਾਂ ਬੋਲੀਦਾ ਹੁੰਦਾ, ਮਿੱਠਾ ਬੋਲੀਦਾ ਹੁੰਦਾ, ਆਪ ਘਰਾਂ 'ਚ ਅਸੀਂ ਕੌੜਾ ਬੋਲਦੇ ਹੋਈਏ। ਕਹੇ ਦਾ ਪ੍ਰਭਾਵ ਨਹੀਂ ਨਾ, ਕੀਤੇ ਦਾ ਪ੍ਰਭਾਵ ਹੈ। ਗੁਰੂ ਸਾਹਿਬਾਨਾਂ ਦਾ ਅਸਰ ਇਸ ਕਰਕੇ ਸਮਾਜ ਤੇ ਹੋਇਆ ਕਿਉਂਕਿ ਕੀਤਾ ਉਹਨਾਂ ਨੇ, ਸਿਰਫ ਕਿਹਾ ਨਹੀਂ ਹੈ, ਉਹਨਾਂ ਕਰਕੇ ਵਿਖਾਇਆ। ਜੇ ਉਹਨਾਂ ਬਾਣੀ ਵਿੱਚ ਪਹਿਲਾਂ ਕਿਹਾ ਜੋ ਲੜੈ ਦੀਨ ਕੇ ਹੇਤ, ਤੇ ਅਪਣਾ ਕੇ ਵੀ ਤੇ ਵਿਖਾਇਆ ਨਾ, ਉਹਨਾਂ ਕੀਤਾ ਵੀ ਤੇ ਹੈ। ਬਸ ਉਸ ਕੀਤੇ ਦਾ ਅਸਰ ਹੈ ਸਮਾਜ ਤੇ। ਹੁਣ ਦੇਖੋ ਧੰਨ ਗੁਰੂ ਕਲਗੀਧਰ ਦਾਤਾ ਜੀ ਦੇ ਸਾਹਿਬਜ਼ਾਦਿਆਂ ਦੇ ਹਿਰਦੇ 'ਚ ਕਿਸ ਢੰਗ ਦੇ ਨਾਲ ਗੁਰੂ ਦੀ ਸਿੱਖਿਆ ਵਸੀ, ਉਹ ਇੱਕ ਇੱਕ ਚਾਲ ਸਮਝਦੇ ਨੇ ਵਿਰੋਧੀ।
ਉਹ ਸਿਖਾ ਕੇ ਲਿਆਉਂਦੇ ਨੇ, ਕਹਿੰਦੇ ਤੁਸੀਂ ਅੱਜ ਅੰਦਰ ਜਾਓ, ਕੱਲ੍ਹ ਤੁਹਾਡੇ ਕੋਲੋਂ ਗਲਤੀ ਹੋ ਗਈ, ਅੱਜ ਅੰਦਰ ਜਾਂਦਿਆਂ ਸਾਰ ਨਾ ਤੁਸੀਂ ਐ ਆਪਣਾ ਸਿਰ ਝੁਕਾ ਦਿਓ, ਵਜ਼ੀਰ ਖਾਨ ਨੇ ਖੁਸ਼ ਹੋ ਜਾਣਾ, ਤੁਹਾਡੀਆਂ ਜਾਨਾਂ ਬਚ ਜਾਣਗੀਆਂ। ਇੱਕ ਸਿਪਾਹੀ ਕਹਿੰਦੇ ਜਿਵੇਂ ਮੈਂ ਅੰਦਰ ਦਾਖਲ ਹੋਵਾਂਗਾ ਨਾ, ਇਵੇਂ ਤੁਸੀਂ ਦਾਖਲ ਹੋਏ, ਜਿਵੇਂ ਮੈਂ ਅੰਦਰ ਜਾਵਾਂਗਾ। ਉਹ ਸਿਪਾਹੀ ਕਰਕੇ ਵਿਖਾਉਂਦਾ ਪਹਿਲਾਂ ਐ ਆਪਣਾ ਸਿਰ ਝੁਕਾ ਕੇ ਨੀਵਾਂ ਕਰਕੇ ਫਿਰ ਅੰਦਰ ਦਾਖਲ ਹੁੰਦਾ ਹੈ। ਹੁਣ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਇੱਕ ਦੂਜੇ ਦੀਆਂ ਅੱਖਾਂ ਨਾਲ ਅੱਖਾਂ ਮਿਲਾਉਂਦੇ ਨੇ, ਇੱਕ ਦੂਜੇ ਵੱਲ ਵੇਖਦੇ ਨੇ, ਅੱਖਾਂ ਅੱਖਾਂ ਦੇ ਵਿੱਚ ਇਸ਼ਾਰੇ 'ਚ ਹੀ ਗੱਲਬਾਤ ਹੋ ਗਈ। ਤੇ ਦੋਨਾਂ ਨੇ ਕੀ ਕੀਤਾ? ਸਿਰ ਨਹੀਂ ਅੰਦਰ ਕੀਤਾ। ਉਹਨਾਂ ਨੇ ਐਨ ਵਧੀਆ ਤਰੀਕੇ ਨਾਲ ਆਪਣੇ ਚਰਨ, ਆਪਣੇ ਜੋੜੇ ਜਿਹੜੇ ਨੇ ਜੁੱਤੀ, ਉਹ ਵਜ਼ੀਰ ਖਾਨ ਵਾਲੇ ਪਾਸੇ ਕੀਤੀ। ਇੱਕ ਪੈਰ ਬਾਹਰਲੇ ਪਾਸੇ, ਦੂਜਾ ਅੰਦਰਲੇ ਪਾਸੇ। ਜੁੱਤੀ ਵਿਖਾਉਣ ਦਾ ਭਾਵ ਇਹ ਸੀ ਕਿ ਤੁਹਾਡੇ ਲਾਲਚ, ਡਰਾਵੇ, ਤਖਤ, ਤਾਜ, ਸਲਤਨਤ ਜੋ ਕੁਝ ਹੈ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਾਲਾਂ ਦੀ ਜੁੱਤੀ ਦੀ ਨੋਕ ਤੇ ਹੈ ਸਾਰਾ ਕੁਝ। ਜੁੱਤੀ ਦੀ ਨੋਕ ਤੇ, ਜੁੱਤੀ ਦੀ ਇੱਕ ਠੋਕਰ ਲਾ ਕੇ ਤਾਜ ਤਖਤ ਠੁਕਰਾ ਸਕਦੇ ਹਾਂ, ਨੀਹਾਂ ਵਿੱਚ ਚਿਣਵਾ ਕੇ ਆਪਾਂ ਰੋਮ ਰੋਮ ਮੁਸਕਾ ਸਕਦੇ ਹਾਂ। ਇਹ ਸਾਹਿਬਜ਼ਾਦਿਆਂ ਨੇ ਗੱਜ ਕੇ ਕਿਹਾ। ਇਹ ਹੈ ਉਹਨਾਂ ਦਾ ਜੀਵਨ ਜਦੋਂ ਅੰਦਰ ਗੁਰੂ ਦਾ ਸ਼ਬਦ ਵਸਿਆ ਹੋਵੇ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਉ। ਉਹਨਾਂ ਨੂੰ ਪਤਾ ਹੈ ਵੀ ਇੱਥੇ ਜੂਝਣਾ ਹੈ। ਜੂਝਣ ਦਾ ਭਾਵ ਕੇਵਲ ਹਥਿਆਰਾਂ ਨਾਲ ਜੂਝਣਾ ਨਹੀਂ ਹੁੰਦਾ, ਵਿਚਾਰਾਂ ਦੇ ਨਾਲ ਜੂਝਣਾ ਵੀ ਹੁੰਦਾ। ਉਹ ਵਿਚਾਰਾਂ ਦੇ ਨਾਲ ਜੂਝੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਉਹਨਾਂ ਜਿੱਥੇ ਲੋੜ ਪਈ ਹਥਿਆਰਾਂ ਦੇ ਨਾਲ ਜੂਝੇ ਨੇ। ਇੱਥੇ ਸਰਹੰਦ ਦੀ ਧਰਤੀ ਤੇ ਛੋਟੇ ਸਾਹਿਬਜ਼ਾਦੇ ਵਿਚਾਰ ਦੀ ਜੰਗ ਹੋ ਰਹੀ ਹੈ ਸਾਹਮਣੇ। ਸੁੱਚਾ ਨੰਦ ਵਰਗਿਆਂ ਨਾਲ, ਵਜ਼ੀਰ ਖਾਨ ਵਰਗਿਆਂ ਨਾਲ ਉਹ ਕਿੰਨਾ ਕੁਝ ਕਹਿੰਦੇ ਨੇ, ਕਦੇ ਤੁਹਾਡੇ ਪਿਤਾ ਜੀ ਨੂੰ ਅਸੀਂ ਮਾਰ ਦਿੱਤਾ ਹੈ, ਤੁਹਾਡੇ ਭਰਾ ਕਤਲ ਕਰ ਦਿੱਤੇ, ਮੰਨ ਜਾਓ ਜਾਨ ਬਖਸ਼ੀ ਹੋ ਜਾਏਗੀ। ਪਰ ਸਭ ਕੁਝ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਉਹ ਇੱਧਰ ਤੋਂ ਉੱਧਰ ਨਹੀਂ ਹੁੰਦੇ। ਐਨ ਆਪਣੇ ਸਿਧਾਂਤ ਦੇ ਉੱਪਰ ਕਾਇਮ ਦਾਇਮ ਰਹਿੰਦੇ ਨੇ, ਸਾਡੇ ਲਈ ਪੂਰਨੇ ਪਾ ਰਹੇ ਨੇ। ਧੰਨ ਗੁਰੂ ਗੋਬਿੰਦ ਸਿੰਘ ਦਾਤਾ ਜੀ ਦੇ ਪੁੱਤਰ, ਜ਼ਿੰਦਗੀ 'ਚ ਕੋਈ ਵੀ ਸਮਾਂ ਆਵੇ, ਹੋ ਸਕਦਾ ਕੋਈ ਵਕਤ ਐਸਾ ਹੋਵੇ ਤੁਸੀਂ ਸੱਚ ਦੇ ਪੱਖ ਤੇ ਖੜੇ ਹੋਵੋ ਤੇ ਬਾਕੀ ਸਾਰੇ ਤੁਹਾਡੇ ਵਿਰੋਧੀ ਹੋ ਜਾਣ। ਉਸ ਮੌਕੇ ਵੀ ਬਹੁ ਗਿਣਤੀ ਦਾ ਪ੍ਰਭਾਵ ਕਬੂਲ ਕਰਕੇ ਆਪਣੀ ਜਗ੍ਹਾ ਨਹੀਂ ਛੱਡ ਕੇ ਪਰੇ ਹੋਣਾ।
ਇਹ ਨਾ ਹੋਵੇ ਕਿ ਗਲਤ ਵਿਚਾਰ ਰੱਖਣ ਵਾਲੇ, ਵਿਰੋਧੀ ਵਿਚਾਰ ਰੱਖਣ ਵਾਲੇ, ਝੂਠੀ ਵਿਚਾਰ ਰੱਖਣ ਵਾਲੇ ਜ਼ਿਆਦਾ ਹੋਣ ਤੇ ਉਹਨਾਂ ਦਾ ਪ੍ਰਭਾਵ ਕਬੂਲ ਕਰਕੇ ਤੇ ਤੁਸੀਂ ਝੂਠੇ ਰਾਹ ਦੇ ਉੱਪਰ ਤੁਰ, ਤੁਰ ਪਾਓ, ਇਹ ਨਹੀਂ ਹੋਣਾ ਚਾਹੀਦਾ। ਇਹ ਸਾਹਿਬਜ਼ਾਦਿਆਂ ਸਿਖਾਇਆ। ਵੱਡਾ ਅਹੁਦੇਦਾਰ ਵੀ ਹੋਵੇ ਤੇ ਉਹਦੇ ਸਨਮੁਖ ਵੀ ਸੱਚ ਤੇ ਹੀ ਪਹਿਰਾ ਦੇਣਾ, ਇਹ ਸਾਹਿਬਜ਼ਾਦਿਆਂ ਨੇ ਸਿਖਾਇਆ। ਫਿਰ ਵੇਖੋ, ਜਦੋਂ ਗੁਰੂ ਸਾਹਿਬ ਆਪ ਕਰਕੇ ਵਿਖਾ ਰਹੇ ਨੇ, ਉਹਨਾਂ ਦੇ ਪੁੱਤਰ ਕਰਕੇ ਵਿਖਾ ਰਹੇ ਨੇ, ਤੇ ਫਿਰ ਆਮ ਲੋਕਾਂ ਦੇ ਅੰਦਰ ਚਿਣਗ ਕਿਉਂ ਨਾ ਬਲੇਗੀ? ਪੰਜਾਬ ਦੀ ਧਰਤੀ ਤੇ ਕੋਈ ਵੀ ਕਹਿ ਲਓ ਵਿਦਰੋਹ ਉੱਠਦਾ ਹੈ, ਹਾਲਾਂਕਿ ਬਾਕੀ ਤੁਸੀਂ ਦੇਸ਼ ਵਾਲੇ ਪਾਸੇ ਨਿਗਾਹ ਮਾਰੋ, ਛੇਤੀ ਕੀਤਿਆਂ ਵਿਰੋਧ ਦੀ ਲਹਿਰ ਨਹੀਂ ਖੜੀ ਹੁੰਦੀ, ਪੰਜਾਬ 'ਚ ਬਹੁਤ ਛੇਤੀ ਖੜੀ ਹੋ ਜਾਂਦੀ। ਉਹਦੀਆਂ ਜਿਹੜੀਆਂ ਜੜ੍ਹਾਂ ਨੇ ਨਾ, ਉਹ ਸਾਡੇ ਇਸ ਇਤਿਹਾਸ ਵਿੱਚ ਪਈਆਂ ਨੇ। ਇੱਥੇ ਕਦੇ ਤੱਤੀਆਂ ਤਵੀਆਂ ਤੇ ਗੁਰੂ ਅਰਜਨ ਸਾਹਿਬ ਬੈਠੇ ਨੇ, ਇੱਥੇ ਕਦੇ ਆਰੇ ਨਾਲ ਭਾਈ ਮਤੀ ਦਾਸ ਚੀਰੇ ਗਏ ਨੇ, ਭਾਈ ਦਿਆਲਾ ਜੀ ਨੇ ਦੇਗਾਂ 'ਚ ਉਬਾਲੇ ਖਾਧੇ ਨੇ। ਇੱਥੇ ਕਿਸੇ ਪਿਤਾ ਨੇ ਲੱਖਾਂ ਦੀ ਫੌਜ ਦੇ ਨਾਲ ਆਪਣੇ ਪੁੱਤਾਂ ਨੂੰ ਲੜਵਾਇਆ ਤੇ ਸ਼ਹਾਦਤ ਲਈ ਤੋਰਿਆ। ਤਾਂ ਕਰਕੇ ਪੰਜਾਬ ਦੀ ਧਰਤੀ ਤੇ ਵਿਰੋਧ ਦੀ ਲਹਿਰ ਛੇਤੀ ਖੜੀ ਹੁੰਦੀ ਹੈ ਤੇ ਕਾਮਯਾਬ ਵੀ ਹੁੰਦੀ ਹੈ। ਪਿਛੋਕੜ ਦੇ ਵਿੱਚ ਆ ਮਹਾਰਾਜ ਜੀ ਦਾ ਇਤਿਹਾਸ ਖੜਾ ਹੈ। ਤੁਸੀਂ ਇਤਿਹਾਸ ਵਿੱਚੋਂ ਕਿੰਨੇ ਪਾਤਰਾਂ ਦੇ ਦਰਸ਼ਨ ਕਰੋਗੇ? ਬੀਬੀ ਸ਼ਰਨ ਕੌਰ ਦੇ ਦਰਸ਼ਨ ਆਪਾਂ ਕਰਨੇ ਆ, ਜਿਨ੍ਹਾਂ ਨੇ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਆਪਣੇ ਹੱਥਾਂ ਦੇ ਨਾਲ। ਜਦੋਂ ਪਤਾ ਲੱਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਇਕੱਲੇ ਚੱਲ ਪਏ, ਕਿਸੇ ਨੂੰ ਆਵਾਜ਼ ਨਹੀਂ ਮਾਰੀ, ਇਕੱਲੇ ਚੱਲ ਪਏ ਬੀਬੀ ਸ਼ਰਨ ਕੌਰ ਜੀ। ਕਿਵੇਂ ਲੱਕੜਾਂ ਇਕੱਠੀਆਂ ਕੀਤੀਆਂ ਹੋਣਗੀਆਂ ਉਹਨਾਂ ਨੇ ਇਕੱਲੇ ਸਰੀਰ ਨੇ, ਕਿਵੇਂ ਉਹਨਾਂ ਨੇ ਸਰੀਰਾਂ ਨੂੰ ਪਹਿਚਾਣਿਆ ਹੋਵੇਗਾ। ਆਹੂ ਲਾਹੇ ਸਨ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਬਾਕੀ ਸਾਥੀਆਂ ਨੇ। ਹਜ਼ਾਰਾਂ ਦੀ ਗਿਣਤੀ ਵਿੱਚ ਮੁਗਲਾਂ ਦੇ ਸਿਪਾਹੀ ਵੀ ਮਾਰੇ ਗਏ। ਉਹਨਾਂ ਲਾਸ਼ਾਂ ਦੇ ਵਿੱਚੋਂ ਆਪਣੇ ਭਰਾਵਾਂ ਦੀਆਂ ਲਾਸ਼ਾਂ ਨੂੰ ਪਹਿਚਾਨਣਾ, ਉਹਨਾਂ ਦੇ ਕੜਿਆਂ ਤੋਂ ਪਹਿਚਾਣਦੇ ਨੇ, ਉਹਨਾਂ ਦੀਆਂ ਦਸਤਾਰਾਂ ਤੋਂ ਪਹਿਚਾਣਦੇ ਨੇ, ਫਿਰ ਉਹਨਾਂ ਦੇ ਸਰੀਰਾਂ ਨੂੰ ਚਿਖਾ ਦੇ ਵਿੱਚ ਰੱਖਦੇ ਨੇ, ਲਾਂਬੂ ਲਾਉਂਦੇ ਨੇ। ਮੁਗਲ ਸਿਪਾਹੀਆਂ ਦੀ ਨਿਗਾਹ ਜਾਂਦੀ ਹੈ, ਵੇਖਣ ਆਉਂਦੇ ਨੇ ਕੌਣ ਹੈ। gurbani ਦਾ ਪਾਠ ਕਰ ਰਹੇ ਸਨ, ਸੋਹਲਾ ਸਾਹਿਬ ਦਾ ਪਾਠ। ਕੋਲ ਆਉਂਦੇ ਨੇ, ਜਦੋਂ ਵੇਖਦੇ ਨੇ ਵੀ ਕੋਈ ਗੁਰੂ ਕਾ ਸਿੱਖ ਜਾਂ ਸਿੱਖ ਨਹੀਂ ਹੈ, ਉੱਥੇ ਫਿਰ ਲੜਾਈ ਹੁੰਦੀ ਹੈ। ਬੀਬੀ ਸ਼ਰਨ ਕੌਰ ਜੀ ਕਿਰਪਾਨ ਸੂਤਦੇ ਨੇ, ਜਿੰਨਾ ਹੋ ਸਕਿਆ ਜੂਝਦੇ ਨੇ, ਅਖੀਰ ਜ਼ਖਮ ਸਰੀਰ ਤੇ ਹੋ ਜਾਂਦੇ, ਫੱਟ ਲੱਗਦੇ ਨੇ ਤੇ ਉਹਨਾਂ ਨੂੰ ਵੀ ਫੱਟੜ ਹਾਲਤ ਵਿੱਚ ਉਸੇ ਸਿਵੇ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਉਹਨਾਂ ਦਾ ਸਰੀਰ ਵੀ ਸੜਨ ਲੱਗ ਪੈਂਦਾ। ਬੀਬੀ ਸ਼ਰਨ ਕੌਰ ਨੇ ਵੀ ਸ਼ਹਾਦਤ ਪ੍ਰਾਪਤ ਕੀਤੀ। ਪੂਰਾ ਸੰਸਕਾਰ ਨਹੀਂ ਸੀ ਹੋ ਸਕਿਆ, ਉਹਨਾਂ ਯਤਨ ਕੀਤਾ ਸੀ, ਪਰ ਦੋ ਸਿੱਖ ਬਾਅਦ ਵਿੱਚ ਆਏ, ਭਾਈ ਰਾਮਾ ਤੇ ਭਾਈ ਤਲੋਕਾ ਜੀ। ਉਹਨਾਂ ਭੇਸ ਆਪਣਾ ਬਦਲਿਆ, ਜਾਣ ਬੁੱਝ ਕੇ ਕੇਸ ਖਿਲਾਰੇ, ਜਿਵੇਂ ਕੋਈ ਬੰਦਾ ਦਿਮਾਗੀ ਤੌਰ ਤੇ ਪਰੇਸ਼ਾਨ ਹੁੰਦਾ, ਇਸ ਤਰ੍ਹਾਂ ਦੀ ਹਾਲਤ ਬਣਾ ਲਈ, ਮੁਗਲ ਸਿਪਾਹੀਆਂ ਨੂੰ ਪਤਾ ਨਾ ਲੱਗ ਸਕੇ। ਫਿਰ ਉਹਨਾਂ ਨੇ ਅਗਲੇ ਦਿਹਾੜੇ ਚਿਖਾ ਤਿਆਰ ਕਰਕੇ ਅੱਧ ਸੜੇ ਬਾਕੀ ਸਰੀਰਾਂ ਦਾ ਹੱਥੀਂ ਸੰਸਕਾਰ ਕੀਤਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬਾਅਦ ਵਿੱਚ ਜਾ ਕੇ ਮਿਲੇ, ਹਜ਼ੂਰ ਨੇ ਇਹਨਾਂ ਨੂੰ ਸਨਮਾਨ ਦਿੱਤਾ, ਬੜਾ ਮਾਣ ਦਿੱਤਾ, ਤੁਸੀਂ ਸਾਡੇ ਪੁੱਤਰਾਂ ਸਿੱਖ ਸ਼ਹੀਦਾਂ ਦਾ ਸੰਸਕਾਰ ਕਰਕੇ ਆਏ। ਇਤਿਹਾਸ ਹੈ ਸਾਡਾ ਸਾਧ ਸੰਗਤ, ਬੀਬੀ ਸ਼ਰਨ ਕੌਰ ਨੇ ਜੋ ਕੀਤਾ, ਭਾਈ ਰਾਮਾ ਤੇ ਭਾਈ ਤਲੋਕਾ ਜੀ ਨੇ ਜੋ ਕੀਤਾ। ਘਰਾਂ ਦੇ ਵਿੱਚ ਬੈਠੇ ਇਸ ਠੰਡ ਦੇ ਮੌਸਮ ਦੇ ਵਿੱਚ ਅਹਿਸਾਸ ਕਰੀਏ, ਅੱਜ ਨੌ ਪੋਹ ਦੀ ਰਾਤ ਕਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਨੇ ਬਤੀਤ ਕੀਤੀ ਹੋਏਗੀ। ਦੇਖੋ, ਦੋ ਹੀ ਰਾਹ ਸੀ ਉਹਨਾਂ ਸਾਹਮਣੇ, ਇੱਕ ਰਸਤਾ ਸੀ ਸਿਰ ਝੁਕਾ ਦੇਣ ਵਾਲਾ, ਦੂਜਾ ਰਸਤਾ ਸੀ ਹੱਕ ਸੱਚ ਤੇ ਖੜੇ ਰਹਿਣ ਵਾਲਾ। ਸਿਰ ਝੁਕਾ ਕੇ ਲੰਮੀ ਜ਼ਿੰਦਗੀ ਬਤੀਤ ਕੀਤੀ ਜਾ ਸਕਦੀ ਹੈ। ਮੈਂ ਅਕਸਰ ਬੇਨਤੀ ਕਰਦਾ ਹੁੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੱਥ ਮਿਲਾ ਲੈਂਦੇ ਔਰੰਗਜ਼ੇਬ ਨਾਲ, ਪਹਾੜੀ ਰਾਜਿਆਂ ਦੇ ਨਾਲ ਰਲ ਮਿਲ ਕੇ ਚੱਲਦੇ, ਕਿੰਨਾ ਵਧੀਆ ਸੀ, ਪਰ ਨਹੀਂ, ਉਹਨਾਂ ਦੇ ਨਾਲ ਨਹੀਂ ਖੜੇ ਮਹਾਰਾਜ। ਕਿਉਂ? ਕਿਉਂਕਿ ਉਹ ਗਲਤ ਰਾਹ ਤੇ ਚੱਲ ਰਹੇ ਨੇ। ਕਲਗੀਆਂ ਬੜਿਆਂ ਨੇ ਲਾਈਆਂ, ਪਰ ਸਾਰਿਆਂ ਨੂੰ ਕਲਗੀਧਰ ਦਾ ਖਿਤਾਬ ਨਹੀਂ ਮਿਲਿਆ। ਕਲਗੀ ਤੇ ਔਰੰਗਜ਼ੇਬ ਵੀ ਲਾਉਂਦਾ ਸੀ, ਕਲਗੀ ਤੇ ਪਹਾੜੀ ਰਾਜੇ ਵੀ ਲਾਉਂਦੇ ਸਨ। ਪਹਾੜੀ ਰਾਜੇ ਨੂੰ ਕਦੇ ਨਹੀਂ ਕਿਸੇ ਨੇ ਕਿਹਾ ਵੀ ਭੀਮ ਚੰਦ ਕਲਗੀਧਰ, ਔਰੰਗਜ਼ੇਬ ਨੂੰ ਕਦੇ ਕਿਸੇ ਨੇ ਕਲਗੀਧਰ ਨਹੀਂ ਕਿਹਾ। ਕਿਉਂ? ਕਿਉਂਕਿ ਔਰੰਗਜ਼ੇਬ ਦੀ ਜਿਹੜੀ ਕਲਗੀ ਹੈ ਉਹ ਜ਼ੁਲਮ ਦਾ ਪ੍ਰਤੀਕ ਹੋ ਗਈ। ਪਹਾੜੀ ਰਾਜਿਆਂ ਦੀਆਂ ਦਸਤਾਰਾਂ ਤੇ ਜਿਹੜੀਆਂ ਕਲਗੀਆਂ ਨੇ ਗੁਲਾਮੀ ਦਾ ਪ੍ਰਤੀਕ ਨੇ, ਉਹ ਗੁਲਾਮੀ ਸਵੀਕਾਰ ਕਰੀ ਬੈਠੇ ਨੇ। ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਦਸਤਾਰ ਤੇ ਸ਼ੋਭਾ ਪਾਉਣ ਵਾਲੀ ਕਲਗੀ ਹੱਕ ਤੇ ਸੱਚ ਦਾ ਪ੍ਰਤੀਕ ਹੈ। ਇਸ ਕਾਰਨ ਕਰਕੇ ਕੇਵਲ ਉਹਨਾਂ ਨੂੰ ਹੀ ਕਲਗੀਧਰ ਕਿਹਾ ਜਾਂਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਲਗੀਧਰ।